ਹਾਂਜੀ ਮਿੱਤਰੋ, ਆਹ ਦੋ ਕਾਰ ਹੈਂਗਰ ਨਾ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਮਸ਼ਹੂਰ ਪੰਜਾਬੀ ਸਿੰਗਰ ਦੀ ਕਾਰ ਦੇ ਲਈ ਜਾ ਰਿਹਾ। ਕਾਰਾਂ ਦੇ ਵਿੱਚ ਮਿੱਤਰੋ ਜਿਹੜੀਆਂ ਮਰਜ਼ੀ ਦੇਖੋ ਨਾ, ਸਾਰਿਆਂ ਵਿੱਚ ਇੱਕ ਆਹ ਚੀਜ਼ ਟੰਗੀ ਹੁੰਦੀ ਆ। ਸਭ ਤੋਂ ਦੋ ਪਰਫਿਊਮ ਬੈਸਟ ਨੇਗੇ, ਵਾਈ ਐਸ ਐਲ ਤੇ ਪੋਲੋ ਸਪੋਰਟਸ। ਮਿੱਤਰੋ, ਤੁਹਾਨੂੰ ਮਿਲਣਗੇ ਕਿੱਥੋਂ? ਆਹ ਬਾਈ ਕੋਲੋਂ ਮਿਲਣਗੇ। ਆਹ ਬਾਈ ਦੀ ਬ੍ਰਾਂਚ ਹੈਗੀ ਕੋਟਕਪੂਰਾ, ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਨਾਲ ਹੈਗੀ, ਪੁਰਾਣੇ ਬੱਸ ਸਟੈਂਡ ਕੋਲੇ। ਇਹ ਬਾਈ ਕੋਲੇ ਇੰਨੀਆਂ ਘੈਂਟ ਘੈਂਟ ਖੁਸ਼ਬੂਆਂ ਨੇਗੀਆਂ ਤੇ ਕਾਰ ਹੈਂਗਰ ਬਾਈ ਕੋਲੇ ਉਹ ਨੇ। ਇਹਨਾਂ ਦੇ ਮਿੱਤਰੋ ਦੋ ਫਾਇਦੇ ਨੇ। ਜਿਹੜੇ ਮੇਰੇ ਭਰਾਵਾਂ ਨੂੰ ਗੱਡੀਆਂ ਦੇ ਬੈਠਣ ਵਿੱਚ ਬੈਠਣ ਸਾਰੀ ਤੇਲ ਚੜ੍ਹ ਜਾਂਦਾ, ਉਹ ਬੇਫਿਕਰ ਹੋ ਜਾਓ। ਤੇ ਇੱਕ ਭਰਾਵਾਂ ਨੂੰ ਜਿਹੜੇ ਦੂਰ ਲੰਮਾ ਸਫ਼ਰ ਕਰਦੇ ਨੇ ਨਾ, ਉਹਨਾਂ ਨੂੰ ਇੱਕ ਘਬਰਾਹਟ ਜਿਹੀ ਹੋਣ ਲੱਗ ਜਾਂਦੀ, ਉਹ ਨਹੀਂ ਤੁਹਾਨੂੰ ਹੋਊਗੀ। ਲੈ ਮਿੱਤਰੋ, ਤੁਸੀਂ ਕਿੱਥੇ ਮਰਜ਼ੀ ਬੈਠੋ ਇੰਡੀਆ ਦੇ ਵਿੱਚ, ਤੁਸੀਂ ਘਰੇ ਬੈਠੇ ਮੰਗਾ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਆ ਮਿੱਤਰੋ, ਇਹਨਾਂ ਦੀ ਡਿਲੀਵਰੀ ਬਿਲਕੁਲ ਫ੍ਰੀ ਆ। ਤੁਸੀਂ ਬਿਲਕੁਲ ਘਰੇ ਬੈਠੇ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਤੇ ਇਹਨਾਂ ਦੀ ਚਾਰਜਿੰਗ ਵੀ ਬਹੁਤ ਘੱਟ ਆ ਗਈ। ਤੇ ਮਿੱਤਰੋ, ਜਿਹੜੇ ਕੋਟਕਪੂਰੇ ਵਾਲੇ ਭਰਾ ਨੇ, ਉਹ ਬਾਈ ਕੋਲੇ ਜਾ ਕੇ ਵਿਜ਼ਿਟ ਕਰ ਲਿਓ ਤੇ ਆਲ ਇੰਡੀਆ ਦੇ ਵਿੱਚ ਜਿਹੜੇ ਮੇਰੇ ਭਰਾ ਬੈਠੇ ਨੇ, ਉਹ ਘਰੇ ਬੈਠੇ ਵੀ ਆਰਡਰ ਕਰ ਸਕਦੇ ਹੋ। ਤੇ ਮਿੱਤਰੋ, ਵੀਡੀਓ ਨੂੰ।